ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ PAKHOKE, ਸ਼ਹੀਦ ਪਰਿਵਾਰਾਂ ਦਾ, ਲੋੜਵੰਦ ਪਰਿਵਾਰਾਂ ਦਾ ਤੇ NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਪਿਛਲੇ ਦਿਨੀਂ ਅਸੀਂ ਬੀਬੀ ਪਰਮਜੀਤ ਕੌਰ, ਜਿਹੜੇ ਕਿ ਇਸ ਵਕਤ ਸਾਡੇ ਨਾਲ ਨੇ, ਸਿੰਘਣੀ ਸਵਰਗਵਾਸੀ ਸਲਵਿੰਦਰ ਸਿੰਘ, ਪਿੰਡ ਵੈਰੋ ਨੰਗਲ, ਜ਼ਿਲ੍ਹਾ ਗੁਰਦਾਸਪੁਰ, ਤੇ ਇਹਨਾਂ ਦੀ ਬੇਟੀ ਦੇ ਆਨੰਦ ਕਾਰਜ ਦੇ ਮਾਮਲੇ ਦੇ ਵਿੱਚ ਅਸੀਂ ਆਪ ਸਭ ਸੰਗਤਾਂ ਦੇ ਨਾਲ ਇਹਨਾਂ ਦੀ ਮੁਸ਼ਕਲ ਆਪ ਜੀ ਨਾਲ ਸਾਂਝੀ ਕੀਤੀ ਸੀ। ਤੇ ਅੱਜ ਸ਼ਗਨ ਆ ਤੇ ਕੱਲ੍ਹ ਨੂੰ ਬਰਾਤ ਆ। ਅੱਜ 16 ਜਨਵਰੀ ਆ ਤੇ ਕੱਲ੍ਹ ਨੂੰ 17 ਜਨਵਰੀ ਨੂੰ ਇਹਨਾਂ ਦੀ ਬੇਟੀ ਦਾ ਆਨੰਦ ਕਾਰਜ ਆ। ਤੇ ਇਹਨਾਂ ਦਾ ਫੋਨ ਨੰਬਰ ਜੇ ਜੀ 82648 25651। ਤੇ ਛੋਟੀ ਜਿਹੀ ਇੱਕ ਵੀਡੀਓ ਪਾਈ ਸੀ, 10,000 ਰੁਪਈਆ ਸਾਡਾ ਵੀਰ ਮਨਦੀਪ ਸਿੰਘ ਆਸਟ੍ਰੇਲੀਆ ਵਾਲੇ ਨੇ ਸਾਨੂੰ ਕੋਈ ਸੇਵਾ ਭੇਜੀ ਸੀ, ਉਹ 'ਚੋਂ 10,000 ਅਸੀਂ ਇਹਨਾਂ ਨੂੰ ਦੇ ਦਿੱਤਾ ਸੀਗਾ। ਤੇ ਬਾਕੀ ਅਸੀਂ ਸੰਗਤਾਂ ਨੂੰ ਵੀ ਅਪੀਲ ਕੀਤੀ ਸੀ ਵੀ ਜੋ ਸੇਵਾ ਭੇਜਣੀ ਆ ਸਿੱਧੀ ਭੇਜ ਦਿਓ। ਪਰ ਕੁਝ ਗੁਰਮੁਖਾਂ ਪਿਆਰਿਆਂ ਨੇ ਜਿਹੜੇ ਸਾਡੇ ਤੇ ਭਰੋਸਾ ਕਰਦੇ ਆ, ਉਹਨਾਂ ਨੇ ਸਾਡੇ ਤੇ ਨਾਲ ਫੋਨ ਕਰਕੇ ਤੇ ਇਹਨਾਂ ਦੇ ਉਹ ਵੀਡੀਓ ਵੇਖ ਕੇ ਤੇ ਕੁਝ ਸੇਵਾ ਭੇਜੀ ਆ, ਜਿਹਦੇ ਵਿੱਚੋਂ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਵਾਲੇ ਨੇ, ਬਹੁਤ ਪਿਆਰੀ ਰੂਹ ਆ, ਬੜੇ ਵਧੀਆ ਇਨਸਾਨ ਨੇ, 21,000 ਰੁਪਈਏ ਦਾ ਬੇਟੀ ਦੇ ਲਈ ਸ਼ਗਨ ਉਹਨਾਂ ਨੇ ਭੇਜਿਆ। ਤੇ ਇੱਕ ਸਾਡੇ ਵੀਰ ਨੇ ਮੰਗਤ ਸਿੰਘ ਜੀ USA, ਉਹਨਾਂ ਨੇ 200 ਡਾਲਰ ਜਿਹੜਾ ਉਹਨਾਂ ਨੇ ਸਾਨੂੰ ਭੇਜਿਆ ਵਾ, ਤੇ ਉਹ ਅਪਰੋਕਸੀਮੇਟ 17,000 ਰੁਪਈਆ ਬਣਦਾ ਜੀ। ਤੇ ਇੱਕ ਸਾਡੇ ਭੈਣ ਜੀ ਨੇ ਨਵਦੀਪ ਕੌਰ ਕੈਨੇਡਾ ਤੋਂ, ਬਹੁਤ ਸਾਡੇ ਅਕਸਰ ਇਹ ਪਰਿਵਾਰ ਜਿਹੜੇ ਪਹਿਲਾਂ ਵੀ ਸਾਨੂੰ ਸੇਵਾ ਭੇਜਦੇ ਰਹਿੰਦੇ ਆ, ਤੇ ਉਹਨਾਂ ਵੱਲੋਂ ਵੀ 5000 ਰੁਪਈਏ ਦੀ ਸੇਵਾ ਜਿਹੜੀ ਆ ਉਹ ਸਾਨੂੰ ਭੇਜੀ ਗਈ ਆ। ਤੇ ਟੋਟਲ ਜਿਹੜਾ ਵਾ ਉਹ 43,000 ਰੁਪਈਆ ਬਣ ਜਾਂਦਾ, ਜਿਹੜਾ ਕਿ ਅੱਜ ਅਸੀਂ ਪਰਿਵਾਰ ਦੇ ਸਪੁਰਦ ਕਰਨ ਜਾ ਰਹੇ ਹਾਂ। ਤੇ ਸਤਿਗੁਰੂ ਕਿਰਪਾ ਕਰਨ ਜੀ, ਜਿਨ੍ਹਾਂ ਵੀ ਗੁਰਮੁਖਾਂ ਪਿਆਰਿਆਂ ਨੇ ਸਾਡੇ ਤੇ ਭਰੋਸਾ ਕਰਕੇ ਇਹ ਸੇਵਾ ਭੇਜੀ ਆ, ਤੇ ਅਸੀਂ ਉਹ ਸੇਵਾ ਜਿਹੜੀ ਆ ਪਰਿਵਾਰ ਦੇ ਸਪੁਰਦ ਕਰ ਰਹੇ ਹਾਂ। ਤੇ ਸਤਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਆਪ ਜੀ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਭਾਈ ਬਲਜੀਤ ਸਿੰਘ ਕੈਨੇਡਾ ਵਾਲੇ, ਜਿਨ੍ਹਾਂ ਨੇ 21,000 ਰੁਪਏ ਦੀ ਸੇਵਾ ਭੇਜੀ ਆ, ਇਹ ਤਕਰੀਬਨ ਮਤਲਬ ਸੇਵਾ ਸਾਨੂੰ ਭੇਜਦੇ ਰਹਿੰਦੇ ਆ ਔਰ ਹਰ ਵਾਰੀ ਸੇਵਾ ਭੇਜ ਕੇ ਕਹਿੰਦੇ ਆ, ਬਲਵਿੰਦਰ ਸਿੰਘ, ਕੋਈ ਹੋਰ ਲੋੜਵੰਦ ਪਰਿਵਾਰ ਹੋਇਆ ਤੇ ਉਹਦੇ ਬਾਰੇ ਵੀ ਸਾਨੂੰ ਜ਼ਰੂਰ ਜਾਣਕਾਰੀ ਸਾਡੇ ਨਾਲ ਸਾਂਝੀ ਕਰਿਓ। ਤੇ ਮੈਂ ਵੀਡੀਓ ਇਹਨਾਂ ਨਾਲ ਸਾਂਝੀ ਕੀਤੀ ਸੀ। ਹਰ ਵਾਰੀ ਮਤਲਬ ਇਹਨਾਂ ਨੂੰ ਇਹ ਕਈ ਸਾਲ ਹੋ ਗਏ ਨੇ ਸਾਡੇ ਨਾਲ ਜੁੜਿਆਂ, ਤੇ ਸਾਡਾ ਜਿਹੜਾ ਪਾਰਦਰਸ਼ੀ ਤੇ ਜਿਹੜਾ ਬੜਾ ਸਪਸ਼ਟ ਸੇਵਾ ਕਰਨ ਦਾ ਢੰਗ ਤਰੀਕਾ ਇਹਨਾਂ ਨੂੰ ਬੜਾ ਪਸੰਦ ਆ। ਤੇ ਬਾਕੀ ਹਰ ਵਾਰੀ ਸੇਵਾ ਭੇਜ ਕੇ ਤੇ ਅਗਲੇ ਪਰਿਵਾਰ ਦੀ ਨਾਲ ਹੀ ਸਾਨੂੰ ਤਾਕੀਦ ਕਰ ਦਿੰਦੇ ਨੇ ਕਿ ਬਲਵਿੰਦਰ ਸਿੰਘ, ਕੋਈ ਹੋਰ ਹੋਇਆ ਤੇ ਬੇਝਿਜਕ ਸਾਨੂੰ ਜਿਹੜਾ ਜਾਣਕਾਰੀ ਦੇਣੀ ਆ। ਵੀਰ ਮੰਗਤ ਸਿੰਘ USA ਚਿਰਾਂ ਤੋਂ ਸਾਡੇ ਨਾਲ ਜੁੜੇ ਆ। ਵਿੱਚੋਂ ਕੁਝ ਸਮਾਂ ਇਹਨਾਂ ਦਾ ਕੋਲੋਂ ਸਾਡਾ ਕਿਤੇ ਨੰਬਰ ਮਿਸਪਲੇਸ ਹੋ ਗਿਆ, ਫਿਰ ਇਹਨਾਂ ਸਾਨੂੰ ਕੰਟੈਕਟ ਕੀਤਾ। ਹੁਣ ਲਗਾਤਾਰ ਇਹ 100-100 ਡਾਲਰ ਕਰਕੇ ਵੀ ਸਾਨੂੰ ਸੇਵਾ ਭੇਜਦੇ ਰਹਿੰਦੇ ਆ। ਭੈਣ ਸਾਡੀ ਨਵਦੀਪ ਕੌਰ ਜੀ ਵੀ ਬਹੁਤ। ਇਹ ਲਓ ਜੀ ਬੀਬੀ ਜੀ, ਇਹ 43,000 ਰੁਪਈਆ ਜੀ।
ਹਾਂਜੀ।
ਤੇ ਇਹ ਰੱਖੋ ਸਾਂਭ ਕੇ। ਤੇ ਚਲੋ ਹੁਣ ਤੇ ਦਿਹਾੜੀ ਅੱਜ ਦੀ ਰਹਿ ਗਈ।
ਹਾਂਜੀ, ਅੱਜ ਦੀ ਰਹਿ ਗਈ।
ਕੀ ਕੁਝ ਫਿਰ ਬਣਾਇਆ ਧੀ ਲਈ? ਹਾਂਜੀ।
ਧੀ ਨੇ ਦੋ ਸੂਟ ਲਏ ਆ।
ਦੋ ਸੂਟ ਲਏ ਆ?
ਹਾਂਜੀ।
ਅੱਛਾ।
ਤੇ ਚੂੜਾ ਲਿਆਂਦਾ ਵੀ ਮਾਮਾ ਵੀ ਹੈ ਨਹੀਂ ਤੇ ਗਾੜੀ ਮਾਮੇ ਦਾ ਬੇਟਾ ਵੀ ਨਹੀਂ ਆਉਣ ਜੋਗਾ ਹੈਗਾ।
ਅੱਛਾ।
ਹਾਂਜੀ।
ਉਹ ਵੀ ਵਿਚਾਰਾ ਮਾਤੜ ਆ।
ਹਾਂਜੀ, ਮਾਤੜ ਆ। ਤੇ ਜਿਹੜਾ ਓਦਣ ਮੁੰਡਾ ਆਇਆ ਸੀ, ਤੁਹਾਨੂੰ ਦੱਸਿਆ ਨਾ, ਉਹਦੀ ਲੱਤ ਟੁੱਟੀ ਆ ਤੇ ਉਹ ਵੀ ਨਹੀਂ ਆ ਸਕਦੇ।
ਓਕੇ।
ਉਹ ਮੁੰਡਾ ਹੁਣ ਸ਼ਾਇਦ ਮਤਲਬ ਵੀ ਆਊਗਾ ਤੌਰ ਤੇ।
ਅੱਛਾ, ਦੋ ਸੂਟ ਲਏ ਆ?
ਹਾਂਜੀ।
ਤੇ ਚੂੜਾ ਕਲੀਰੇ ਲਏ ਆ?
ਹਾਂਜੀ।
ਤੇ ਹੋਰ ਕੁਛ ਨਹੀਂ ਲਿਆ?
ਹੋਰ ਵੀ ਥੋੜ੍ਹਾ ਬਹੁਤਾ ਰਾਸ਼ਨ ਲਿਆ ਵਾ, ਵੀ ਚਾਹ ਪਾਣੀ ਵਾਸਤੇ।
ਰਾਸ਼ਨ ਪਾਣੀ ਮਤਲਬ ਜਿਹੜਾ 10,000 ਤੁਹਾਨੂੰ ਦਿੱਤਾ, ਉਹਦੇ ਨਾਲ ਹੀ ਲਿਆ ਸਭ ਕੁਝ?
ਹਾਂਜੀ, ਚਾਹੀਦਾ। ਹਾਂਜੀ, ਠੀਕ। ਹਾਂਜੀ, ਹਾਂਜੀ, ਉਹਨਾਂ ਵਾਸਤੇ ਲਿਆ। ਤੁਹਾਨੂੰ ਦੱਸਿਆ ਵੀ ਨਹੀਂ ਕਿਤੇ ਉਹ ਵੀ ਅਜੇ ਹਾਸਲ ਨਹੀਂ ਹੋਇਆ ਕੋਈ ਵੀ ਤੁਹਾਡੇ ਤੋਂ ਬਗੈਰ।
ਨਹੀਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ।
ਨਹੀਂ ਜੀ, ਤੁਹਾਡੀ
ਤੇ ਤੁਸੀਂ ਡਰਦੇ ਹੋ ਵੀ ਮੈਂ ਪੈਸੇ ਕਿਸੇ ਕੋਲੋਂ ਨਹੀਂ ਫੜਦੀ ਵੀ ਮੋੜਾਂਗੀ ਕਿੱਥੋਂ?
ਹਾਂਜੀ, ਹਾਂਜੀ।
ਆਹ ਹੁਣ 7000 ਘੱਟ 50,000 ਤੁਹਾਡੇ ਕੋਲ ਆ ਗਿਆ ਜੀ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਇਹ ਜਿਹੜਾ ਵਾ, ਇਹ ਹੁਣ ਕਿਸੇ ਨੇ ਵਾਪਸ ਨਹੀਂ ਲੈਣਾ।
ਹਾਂਜੀ।
ਤੁਹਾਨੂੰ ਇਸ ਗੱਲ ਦੀ ਚਿੰਤਾ ਨਹੀਂ ਹੋਣੀ ਚਾਹੀਦੀ।
ਠੀਕ ਹੈ, ਠੀਕ ਹੈ।
ਵੀ ਇਹ ਮੈਨੂੰ ਮੋੜਨੇ ਪੈਣੇ।
ਮਹਾਰਾਜ ਤੁਹਾਡੇ ਬੱਚਿਆਂ ਦੀ।
ਅੱਛਾ, ਹੋਰ ਕੀ ਸੀ ਮਨ ਦੇ ਵਿੱਚ? ਹੁਣ ਰੁਪਈਆ ਲਗਭਗ ਆਹ ਤੁਹਾਨੂੰ 43,000 ਰੁਪਈਆ ਮਿਲ ਗਿਆ ਵਾ।
ਹਾਂਜੀ।
ਤੇ ਕੀ ਹੁਣ ਮਨ 'ਚ ਆ ਵੀ ਹੋਰ ਕੀ ਖਰੀਦ ਲੈਣਾ ਅੱਜ ਹੀ ਜਾ ਕੇ?
ਵੇਖੋ ਜੀ, ਹੁਣ ਜਿਹੜੀ ਚੀਜ਼ ਦੀ ਘਾਟ ਹੋਊਗੀ, ਖਰੀਦਾਂਗੇ।
ਨਾ, ਵਿਆਹਾਂ ਤੇ ਬੜੇ ਖਰਚੇ ਹੁੰਦੇ ਆ।
ਖਰਚੇ ਬੜੇ ਭਾਜੀ।
ਹੈ ਨਾ?
ਹਾਂਜੀ।
ਤੇ ਕੋਈ ਗੱਲ ਨਹੀਂ, ਤੁਸੀਂ ਵਧੀਆ ਤਰੀਕੇ ਨਾਲ ਸਾਰਾ ਕਰਿਓ ਪ੍ਰਬੰਧ ਤੇ ਸਤਿਗੁਰੂ ਕਿਰਪਾ ਕਰਨਗੇ।
ਹਾਂਜੀ, ਹਾਂਜੀ।
ਹੋ ਸਕਦਾ ਹੋਰ ਸੇਵਾ ਆ ਜੇ।
ਕੋਈ ਗੱਲ।
ਕੋਈ ਭੈਣ ਭਰਾ, ਆਹ ਵੀਡੀਓ ਅਸੀਂ ਅੱਜ ਹੀ ਚਾੜ੍ਹ ਦੇਣੀ ਆ।
ਹਾਂਜੀ, ਹਾਂਜੀ, ਠੀਕ।
ਤੇ ਕੋਈ ਨਾ ਕੋਈ ਭੈਣ ਭਰਾ ਤੁਹਾਨੂੰ ਭੇਜ ਦੂਗਾ।
ਠੀਕ ਹੈ।
ਹਾਂਜੀ, ਤੇ ਹਾਂਜੀ।
ਧੰਨਵਾਦ ਤੁਹਾਡਾ ਜੀ। ਦਰਸ਼ਨ ਦਿਓ ਉਦਣ ਨੂੰ, ਕੱਲ੍ਹ ਨੂੰ।
ਕੱਲ੍ਹ ਅਚਲ ਸਾਹਿਬ ਆ।
ਹਾਂਜੀ।
ਮੈਂ ਕੋਸ਼ਿਸ਼ ਕਰਾਂਗਾ।
ਠੀਕ ਹੈ।
ਭਾਵੇਂ ਥੋੜ੍ਹੇ ਸਮੇਂ ਲਈ ਮੈਂ ਆਵਾਂ।
ਠੀਕ।
ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਜ਼ਰੂਰ ਉੱਥੇ ਘੜੀ ਦੀ ਘੜੀ, ਚਲੋ, ਤੁਹਾਡੇ ਸ਼ਗਨਾਂ ਦੇ ਇਸ ਕਾਰਜ ਦੇ ਵਿੱਚ ਮੈਂ ਜ਼ਰੂਰ ਸ਼ਾਮਲ ਹੋਣ ਦੀ ਕਰਾਂਗਾ।
ਹਾਂਜੀ। ਹਾਂਜੀ।
ਤੇ ਬਾਕੀ ਫੇਰ ਮੈਂ ਇੱਕ ਵਾਰੀ ਬੇਨਤੀ ਕਰਦਾ ਪੂਰੀ ਦੁਨੀਆ 'ਚ ਵਸਦੀ ਸੰਗਤ ਨੂੰ ਵੀ ਕਈ ਵਾਰੀ ਤੇ ਐਸੀਆਂ ਧੀਆਂ ਵਿਆਹੀਆਂ ਨੇ ਵੀ ਇੱਕ ਤੇ ਧੀ ਵਿਆਹ ਦਈ ਦੀ ਆ ਤੇ ਨਾਲ ਘਰ ਵੀ ਬਣਾ ਦਈ ਦਾ।
ਹਾਂਜੀ।
ਤੇ ਕਈ ਵਾਰੀ ਸੇਵਾ ਇੰਨੀ ਆ ਜਾਂਦੀ ਆ।
ਹਾਂਜੀ, ਹਾਂਜੀ।
ਤੇ ਸੱਚੀ ਮੁੱਚੀ ਲੋੜਵੰਦ ਪਰਿਵਾਰ ਆ।
ਹਾਂਜੀ।
ਇੱਕ ਕਿਸੇ ਗੁਰਮੁਖ ਪਿਆਰੇ ਨੇ, ਹਰਸੁਮੀਤ ਸਿੰਘ ਉਹਨਾਂ ਦਾ ਨਾਮ ਆ, 19,000 ਰੁਪਈਆ ਉਹਨਾਂ ਨੇ ਮੇਰੇ ਖਾਤੇ 'ਚ ਪਾਇਆ ਤੇ ਮੈਨੂੰ ਮੁੜ ਕੇ ਫੋਨ ਕਰਕੇ ਕਲੀਅਰ ਨਹੀਂ ਗਾ ਕੀਤਾ ਕਿ ਇਹ ਸੇਵਾ ਕਿਸ ਪਰਿਵਾਰ ਨੂੰ ਦੇਣੀ ਆ।
ਅੱਛਾ।
ਤੇ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਸੰਗਤ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ, ਕਿਉਂਕਿ ਕਈ ਵਾਰੀ ਹੁੰਦਾ ਵੀ ਕਿਤੇ ਉਹਨਾਂ ਦੇ ਮਨ 'ਚ ਨਾ ਹੋਵੇ ਵੀ ਬਲਵਿੰਦਰ ਸਿੰਘ ਨੂੰ ਸੇਵਾ ਅਸੀਂ ਉਹ ਕਿਤੇ ਗੂਗਲ ਪੇ ਕੀਤਾ ਵਾ, ਮੇਰੇ ਕੋਲ ਨਾਮ ਪਤਾ ਹੈ ਨਹੀਂ ਗਾ, ਫੋਨ ਆਇਆ ਨਹੀਂ ਮੈਨੂੰ ਭਈ ਉਹ 19,000 ਰੁਪਈਆ ਕਿਸੇ ਸ਼ਹੀਦ ਪਰਿਵਾਰ ਲਈ ਆਇਆ ਕਿ ਜਾਂ ਇਸੇ ਲਈ ਆਇਆ। ਵੈਸੇ ਮੈਂ ਆਪ ਜੀ ਦੀ ਜਾਣਕਾਰੀ ਲਈ ਇਸੇ ਵੀਡੀਓ 'ਚ ਦੱਸ ਦਿਆਂ ਕਿ 20 ਤਰੀਕ ਨੂੰ ਇੱਕ ਹੋਰ ਸ਼ਹੀਦ ਪਰਿਵਾਰ ਦੀ ਬੱਚੀ ਦਾ ਆਨੰਦ ਕਾਰਜ ਆ, ਜਿਹੜੀ ਕਿ ਜਥੇਦਾਰ ਗੁਰਬਚਨ ਸਿੰਘ ਮਾਨੋਚਾਹਲ ਦੇ ਭਰਾਤਾ ਭਾਈ ਤਰਲੋਚਨ ਸਿੰਘ ਜੀ ਨੇ ਮੈਨੂੰ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਆ। ਤੇ ਕੱਲ੍ਹ ਨੂੰ ਉਹ ਪਰਿਵਾਰ ਮੈਂ ਸੱਦ ਕੇ ਤੇ ਉਹਨਾਂ ਦੇ ਸਪੁਰਦ ਵੀ ਕੋਈ ਸੇਵਾ ਕਰਨੀ ਆ। ਤੇ ਜੇ 19,000 ਰੁਪਈਏ ਦੀ ਸੇਵਾ ਜਿਹੜੀ ਆ, ਮੈਨੂੰ ਪਤਾ ਲੱਗ ਜੇ, ਜੇ ਇਸੇ ਪਰਿਵਾਰ ਨੂੰ ਦੇਣੀ ਹੋਏਗੀ ਤੇ ਇਹਨਾਂ ਨੂੰ ਦੇ ਦਾਂਗੇ। ਤੇ ਜੇ ਉਹ ਕਈ ਵਾਰੀ ਇਸ ਤਰ੍ਹਾਂ ਸਾਨੂੰ ਸੇਵਾ ਆਉਂਦੀ ਆ ਵੀ ਕਿਤੇ ਵੀ ਵਰਤ ਲਿਓ, ਉਹ ਫਿਰ ਉਹ ਵੀ ਕਿਉਂਕਿ ਉਹ ਵੀ ਰੰਗਰੇਟਾ ਪਰਿਵਾਰ ਆ ਤੇ ਸ਼ਹੀਦ ਪਰਿਵਾਰ ਵੀ ਆ, ਉਹ ਫਿਰ ਉਹਨਾਂ ਦੀ ਧੀ ਦੇ ਵਿਆਹ ਦੇ ਵਿੱਚ ਜਿਹੜੀ ਆ ਉਹ ਸੇਵਾ ਅਸੀਂ ਦੇ ਦਿਆਂਗੇ।
ਹਾਂਜੀ।
ਚਲੋ ਇਹਨਾਂ ਦਾ ਵੀ ਟਾਈਮ ਪਾਸ ਹੋ ਗਿਆ ਹੁਣ ਤੇ ਉਹਨਾਂ ਦਾ ਵੀ ਹੋ ਜਾਏਗਾ।
ਹਾਂਜੀ, ਹਾਂਜੀ। ਹੋ ਜਾਏਗਾ।
ਤੇ ਮੈਂ ਉਹ ਸੇਵਾ ਦਾ ਜ਼ਿਕਰ ਸੰਗਤ ਨਾਲ ਇਸ ਕਰਕੇ ਕਰ ਰਿਹਾ ਵੀ ਕਿਤੇ ਵੀਡੀਓ ਵੇਖ ਕੇ ਕਿਤੇ ਮਨ 'ਚ ਨਾ ਆ ਜੇ ਵੀ ਸੇਵਾ ਤੇ ਅਸੀਂ ਵੀ ਪਾਈ ਸੀ, ਸਾਡਾ ਇਹਨੇ ਜ਼ਿਕਰ ਹੀ ਨਹੀਂ ਕੀਤਾ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਭੈਣ ਭਰਾ ਸਰ, ਕਿਉਂਕਿ ਸਾਡੇ ਕੋਲ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੀਆਂ ਲਾਈਨਾਂ ਲੱਗੀਆਂ ਨੇ। ਸਾਡੀ ਪ੍ਰਾਇਓਰਿਟੀ ਹਮੇਸ਼ਾ ਸ਼ਹੀਦ ਪਰਿਵਾਰ, ਗੁਰਸਿੱਖ ਪਰਿਵਾਰ। ਤੇ ਇੱਕ ਬੇਨਤੀ ਬੀਬੀ ਜੀ, ਤੁਸੀਂ ਗੁਰੂ ਦੇ ਲੜ ਲੱਗਣਾ।
ਹਾਂਜੀ।
ਹਾਂਜੀ, ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ ਰਹੋ।
ਠੀਕ ਹੈ।
ਤੇ ਗੁਰੂ ਵਾਲੇ ਬਣ ਕੇ ਰਹੋਗੇ ਤੇ ਫੇਰ ਗੁਰੂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ।
ਹਾਂਜੀ, ਹਾਂਜੀ।
ਕਿਉਂਕਿ ਇਹ ਵੀ ਸਾਨੂੰ ਹਦਾਇਤ ਆ ਵੀ ਅਸੀਂ ਨਾਲ ਗੁਰਸਿੱਖੀ ਦੀ ਗੱਲ ਜ਼ਰੂਰ ਕਰਨੀ ਆ।
ਕੋਈ ਨਹੀਂ ਗੱਲ।
ਤੇ ਮਹਾਰਾਜ ਕਿਰਪਾ ਕਰਨਗੇ। ਬਹੁਤ ਬਹੁਤ ਧੰਨਵਾਦ। ਹੋਰ ਕੋਈ ਗੱਲ ਮਨ 'ਚ ਕੋਈ ਰੀਝ ਆ ਤੇ ਕਰੋ ਗੱਲ, ਸਾਰੀ ਸੰਗਤ ਸੁਣ ਰਹੀ ਜੀ। ਹਾਂਜੀ।
ਨਹੀਂ, ਤੁਹਾਡੀ ਕਿਰਪਾ ਹੈ।
ਨਹੀਂ ਜੀ, ਕਿਰਪਾ ਗੁਰੂ ਰਾਮਦਾਸ ਦੀ ਆ, ਇਦਾਂ ਨਾ ਕਿਹਾ ਕਰੋ।
ਕੋਈ ਨਹੀਂ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਸਾਧ ਸੰਗਤ ਜੀ, ਮੈਂ ਨੰਬਰ ਇੱਕ ਵਾਰੀ ਫਿਰ ਬੋਲ ਰਿਹਾ ਜੇ ਪਰਿਵਾਰ ਦਾ, 8264825651। ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ, ਜਿਉਂਦੇ ਵਸਦੇ ਰਹੋ। ਭਾਈ ਬਲਜੀਤ ਸਿੰਘ ਜੀ ਕੈਨੇਡਾ, ਸਰਦਾਰ ਮੰਗਤ ਸਿੰਘ ਜੀ USA, ਭੈਣ ਨਵਦੀਪ ਕੌਰ ਜੀ ਕੈਨੇਡਾ ਵਾਲੇ ਸਾਡੇ ਬਹੁਤ ਸਾਡੇ ਗੁਆਂਢੀ ਨੇ ਤੇ ਅਕਸਰ ਸੇਵਾ ਸਾਨੂੰ ਭੇਜਦੇ ਰਹਿੰਦੇ। ਵੀਡੀਓ ਉਹਨਾਂ ਤੱਕ ਪਹੁੰਚੀ, ਉਹਨਾਂ ਵੀ 5000 ਦਾ ਸ਼ਗਨ ਭੇਜਿਆ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।